ਸਤਿ ਸ਼੍ਰੀ ਅਕਾਲ, ਮੈਂ ਬਿਕਰਮਜੀਤ ਸਿੰਘ, The Postmail ਤੇ ਤੁਹਾਡਾ ਸਵਾਗਤ ਹੈ। ਆਪਾਂ ਡੰਗਰਖੇੜਾ ਪਿੰਡ ਦੀਆਂ ਅਕਸਰ ਹੀ ਗੱਲਾਂ ਸੁਣਦੇ ਹਾਂ, ਜ਼ਿਲ੍ਹਾ ਫਾਜ਼ਿਲਕਾ, ਜਿੱਥੇ ਕਿ ਮਾਸਟਰ ਬਹੁਤ ਨੇ। ਅੱਜ ਆਪਾਂ ਇਹੋ ਜਿਹੇ ਇੱਕ ਕਿਸਾਨ ਕੋਲ ਪਹੁੰਚੇ ਹਾਂ ਜੋ ਕਿ ਸਫਲ ਕਿਸਾਨ ਹੈ। ਪਿਛਲੇ ਚੌਵੀ ਪੱਚੀ ਸਾਲਾਂ ਤੋਂ ਜੋ ਕਿਸਾਨੀ ਕਰ ਰਹੇ ਨੇ, ਉਹ ਖੇਤੀ ਕਰ ਰਹੇ ਨੇ, ਜੋ ਖੇਤੀ ਕਰ ਰਹੇ ਨੇ ਸਬਜ਼ੀ ਦੀ। ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਕਿੰਨੇ ਸਾਲਾਂ ਤੋਂ ਕਰ ਰਹੇ ਹੋ ਜੀ ਖੇਤੀ?
ਅਸੀਂ ਲਗਭਗ ਵੀਹ ਪੱਚੀ ਸਾਲਾਂ ਤੋਂ ਖੇਤੀ ਕਰਦੇ ਆ ਰਹੇ ਹਾਂ। ਅਸੀਂ ਤਿੰਨ ਬ੍ਰਦਰ ਹੈਗੇ ਹਾਂ।
ਜੀ।
ਮੇਰੇ ਵੱਡੇ ਬ੍ਰਦਰ ਕਰ ਰਹੇ ਨੇ, ਮੈਂ ਉਹਨਾਂ ਦੇ ਨਾਲ ਕੰਮ ਕਰ ਰਿਹਾ ਪਿਛਲੇ ਕਾਫੀ ਸਾਲਾਂ ਤੋਂ। ਅਸੀਂ ਬਾਕੀ ਕੰਮਾਂ ਸਭ ਖੇਤੀ ਤੋਂ ਹਟ ਕੇ ਅਸੀਂ ਸਬਜ਼ੀ ਦਾ ਕੰਮ ਕਰ ਰਹੇ ਹਾਂ, ਸਬਜ਼ੀ ਦੀ ਖੇਤੀ ਕਰ ਰਹੇ ਹਾਂ, ਕਾਫੀ ਕੰਮ ਕਰ ਰਹੇ ਨੇ ਅਸੀਂ ਸਾਡੇ ਭਰਾ ਰਲ ਕੇ ਅਸੀਂ, ਤੇ ਇਹਦੇ ਨਾਲ ਸਾਨੂੰ ਰੋਜ਼ਗਾਰ ਮਿਲਿਆ। ਸਾਡੇ ਕੋਲ ਪੰਜ ਕਿੱਲੇ ਖੇਤੀ ਸਬਜ਼ੀ ਕਰਦੇ ਹਾਂ।
ਜੀ।
ਬਾਕੀ ਅੱਜ ਕੱਲ੍ਹ ਕੀ ਹੁੰਦਾ ਹੈ, ਪੰਜ ਕਿੱਲੇ ਖੇਤੀ ਵਾਲਾ ਬੰਦਾ ਨਾ ਤਾਂ ਖੇਤੀ 'ਚੋਂ ਪੂਰਾ ਕੱਢ ਸਕਦਾ, ਨਾ ਉਹ ਵਿਚਾਰਾ ਦਿਹਾੜੀ ਜਾਣ ਜੋਗਾ ਰਹਿੰਦਾ।
ਜੀ।
ਪਰ ਅਸੀਂ ਸਬਜ਼ੀ ਦਾ ਕੰਮ ਕਰ ਰਹੇ ਹਾਂ, ਜਿਹਦੇ ਨਾਲ ਕੀ ਹੈ, ਅਸੀਂ ਵੀ ਪੇਟ ਭਰ ਕੇ ਰੋਟੀ ਖਾ ਰਹੇ ਹਾਂ। ਉਹਦੇ ਨਾਲ ਸਾਡੇ ਨਾਲ ਕਾਫੀ ਲੇਬਰ ਜਿਹੜੀ ਹੈਗੀ ਸਾਡੇ ਨਾਲ ਜੁੜੀ ਹੋਈ ਹੈ ਤੇ ਉਹ ਵੀ ਇੱਥੇ ਕੰਮ ਕਰ ਰਹੀ ਹੈ, ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੈ, ਉਹਨਾਂ ਦਾ ਵੀ ਘਰ ਚੱਲ ਰਿਹਾ, ਉਹਨਾਂ ਦਾ ਚੁੱਲ੍ਹਾ ਚੱਲ ਰਿਹਾ ਹੈ ਤੇ ਅਸੀਂ ਵੀ ਰੱਜ ਕੇ ਰੋਟੀ ਖਾ ਰਹੇ ਹਾਂ ਖੇਤੀ ਨਾਲ।
ਤੁਸੀਂ ਤੁਸੀਂ ਤਿੰਨ ਭਰਾ ਹੋ, ਤਿੰਨੇ ਭਰਾ ਤੁਸੀਂ ਦੱਸ ਰਹੇ ਹੋ ਕਿ ਇਕੱਠੇ ਰਹਿੰਦੇ ਹੋ।
ਹਾਂਜੀ।
ਅ, ਪੰਜ ਕਿੱਲਿਆਂ 'ਚ ਹੀ ਤੁਸੀਂ ਸਬਜ਼ੀ ਦੀ ਕਾਸ਼ਤ ਕਰ ਰਹੇ ਹੋ
ਹਾਂਜੀ, ਪੰਜੇ ਕਿੱਲਿਆਂ 'ਚ ਕਰ ਰਹੇ ਹਾਂ ਸਬਜ਼ੀ ਦੀ ਕਾਸ਼ਤ।
ਤੇ ਚੰਗਾ ਮੁਨਾਫਾ ਪਾ ਰਹੇ ਹੋ ਤੁਸੀਂ?
ਹਾਂਜੀ, ਅੱਛਾ, ਬਾਕੀ ਫਸਲਾਂ ਤੋਂ ਹਟ ਕੇ, ਜਿਵੇਂ ਪੁਰਾਣੀਆਂ ਫਸਲਾਂ ਨੇ ਉਹਨਾਂ ਤੋਂ ਹਟ ਕੇ।
ਡਿਵਰਸੀਫਿਕੇਸ਼ਨ ਦੀਆਂ ਸਰਕਾਰਾਂ ਗੱਲਾਂ ਕਰਦੀਆਂ, ਤੁਸੀਂ ਡਿਵਰਸੀਫਿਕੇਸ਼ਨ ਲੈ ਕੇ ਆ ਰਹੇ ਹੋ ਸਬਜ਼ੀਆਂ ਦੇ ਵੱਲ।
ਹਾਂਜੀ।
ਤੁਸੀਂ ਕਿਸਾਨਾਂ ਨੂੰ ਹੋਰ ਵੀ ਅ, ਆਉਣ, ਆਪਾਂ ਚਾਹੁੰਦੇ ਆ ਇਸ ਵੀਡੀਓ ਨੂੰ ਦੇਖਣ, ਸੁਣਨ ਜਾਂ ਪੋਲੀ ਹਾਊਸ ਬਹੁਤ ਮਹਿੰਗੇ ਪੈਂਦੇ ਆ, ਮੈਂ ਦੇਖਿਆ ਤੁਹਾਡੇ ਪੋਲੀਥੀਨ ਪਾਇਆ ਹੋਇਆ, ਇਹਦਾ ਕੀ ਕਾਰਨ ਰਿਹਾ?
ਹਾਂਜੀ। ਪੋਲੀ ਹਾਊਸ ਬਹੁਤ ਜ਼ਿਆਦਾ ਮਹਿੰਗਾ ਪੈਂਦਾ ਹੈ ਜੀ। ਇੱਕ ਥਾਂ ਰੁਕ ਕੇ ਬਹਿ ਜਾਂਦਾ ਹੈ ਬੰਦਾ, ਕਾਫੀ ਥਾਂ ਰੁਕ ਜਾਂਦੀ ਹੈ ਉਹਦੇ ਨਾਲ। ਬਾਕੀ ਇਹਦੇ ਨਾਲ ਕੀ ਹੁੰਦਾ, ਉਸੇ ਤਰ੍ਹਾਂ ਦਾ ਹੀ ਕੰਮ ਅਸੀਂ ਪੋਲੀ ਪੋਲੀਥੀਨ ਲਾ ਕੇ ਉਸ ਤਰ੍ਹਾਂ ਦਾ ਕੰਮ ਅਸੀਂ ਲੈ ਲੈਂਦੇ ਹਾਂ ਵੀ ਸਰਦੀ ਤੋਂ ਬਚਾ ਲੈਂਦੇ ਹਾਂ, ਕੋਹਰੇ ਤੋਂ ਬਚਾ ਲੈਂਦੇ ਹਾਂ, ਫਸਲ ਗਰੋਥ ਅੱਛਾ ਕਰ ਜਾਂਦੀ ਹੈ ਅੰਦਰ, ਵਧੀਆ ਮੁਨਾਫਾ ਨਿਕਲ ਆਉਂਦਾ ਹੈ।
ਪੋਲੀਥੀਨ ਦੇ ਵਿੱਚ ਪੋਲੀਥੀਨ ਦੇ ਵਿੱਚ ਆ- ਹੁਣ ਦੇ ਟਾਈਮ 'ਚ ਤੁਹਾਡੇ ਕੋਲੇ ਕਿਹੜੀ ਸਬਜ਼ੀ ਤਿਆਰ ਹੋ ਰਹੀ ਹੈ?
ਅਸੀਂ ਪੋਲੀਥੀਨ ਦੇ ਥੱਲੇ ਸ਼ਿਮਲਾ ਮਿਰਚ ਹੈ, ਜਿਵੇਂ ਮੋਟੀ ਮਿਰਚ ਹੁੰਦੀ ਹੈ ਜਿਹਨੂੰ ਪਕੌੜੇ ਵਾਲੀ ਮਿਰਚ ਕਹਿ ਦਿੰਦੇ ਆਮ ਤੌਰ ਤੇ, ਟਮਾਟਰ ਹੈਗਾ, ਇਸ ਤਰ੍ਹਾਂ ਦੀਆਂ ਸਬਜ਼ੀਆਂ ਸਾਡੀਆਂ ਪੋਲੀਥੀਨ ਦੇ ਥੱਲੇ ਤਿਆਰ ਹੋ ਰਹੀਆਂ ਜੀ।
ਜੀ। ਜੀ। ਜੀ। ਜੀ, ਤੇ ਫਿਰ ਤੁਸੀਂ ਮਾਰਕੀਟਿੰਗ ਕਿੱਥੇ ਕਰਦੇ ਹੋ?
ਤੇ ਸਾਡੀ ਅਸੀਂ
ਅ, ਆਪ ਮਾਰਕੀਟਿੰਗ ਕਰਦੇ ਹੋ ਜਾਂ ਤੁਸੀਂ ਅ, ਮੰਡੀਆਂ ਦੇ ਵਿੱਚ ਦਿੰਦੇ ਹੋ?
ਨਹੀਂ, ਅਸੀਂ ਮੰਡੀ 'ਚ ਹੀ ਲੈ ਕੇ ਜਾਂਦੇ ਹਾਂ ਕਿ ਪ੍ਰੋਡਕਸ਼ਨ ਕਾਫੀ ਨਿਕਲਦੀ ਹੈ, ਇੰਨੀ ਪ੍ਰੋਡਕਸ਼ਨ ਅਸੀਂ ਖੁਦ ਮਾਰਕੀਟਿੰਗ ਨਹੀਂ ਕਰ ਸਕਦੇ।
ਜੀ।
ਉਹ ਅਸੀਂ ਅਬੋਹਰ ਮੰਡੀ, ਜਿਹੜੀ ਸਬਜ਼ੀ ਮੰਡੀ ਹੁੰਦੀ ਹੈ, ਉਸ 'ਚ ਹੀ ਜਾਇ ਕਰਦੇ ਹਾਂ ਜੀ।
ਪਨੀਰੀ ਤੁਸੀਂ ਕਿਹੜੀ ਕਿਹੜੀ ਸਬਜ਼ੀ ਦੀ ਤਿਆਰ ਕਰ ਰਹੇ ਹੋ?
ਅਸੀਂ ਪਨੀਰੀ ਜਿਵੇਂ ਹਰੇ ਪਿਆਜ਼ ਦੀ ਹੋ ਗਈ ਜੀ, ਅੱਛੇ ਬੀਜ ਲਿਆ ਕੇ ਅਸੀਂ ਪਿਆਜ਼ ਦੀ ਕਰ ਰਹੇ ਹਾਂ, ਟਮਾਟਰ ਦੀ, ਸ਼ਿਮਲਾ ਮਿਰਚ ਦੀ, ਬੈਂਗਣ, ਬੈਂਗਣੀ, ਗੋਭੀ, ਇਸ ਤਰ੍ਹਾਂ ਦੀ ਅਸੀਂ ਪਨੀਰੀ ਖੁਦ ਤਿਆਰ ਕਰਦੇ ਹਾਂ।
ਜੀ। ਜੀ।
ਜਿਹਦੇ ਨਾਲ ਕੀ ਹੁੰਦਾ ਹੈ, ਸਾਡਾ ਸਾਡੀ ਸਬਜ਼ੀ ਆਪਦੀ ਅਸੀਂ ਆਪ ਲਾ ਲੈਂਦੇ ਹਾਂ, ਬਾਕੀ ਬਚੀ ਸਬਜ਼ੀ ਅਸੀਂ ਵੇਚ ਦਿੰਦੇ ਹਾਂ, ਜਿਹਦੇ ਨਾਲ ਸਾਡਾ ਵੀ ਗੁਜ਼ਾਰਾ ਨਿਕਲ ਆਉਂਦਾ ਹੈ, ਸਾਡੀ ਸਬਜ਼ੀ ਖੇਤ ਦੀ ਫ੍ਰੀ ਹੋ ਜਾਂਦੀ ਹੈ ਉਹਦੇ ਨਾਲ ਜੀ।
ਪੰਜ ਕਿੱਲਿਆਂ ਦੇ ਵਿੱਚ ਤੁਸੀਂ ਤਿੰਨ ਭਰਾ ਆਪਦਾ ਗੁਜ਼ਾਰਾ ਤਾਂ ਕਰ ਹੀ ਰਹੇ ਹੋ, ਨਾਲ ਨਾਲ ਪਿੰਡ ਦੇ ਕਿੰਨੇ ਆਪਣੇ ਬੰਦਿਆਂ ਨੂੰ ਤੁਸੀਂ ਕੰਮ ਦੇ ਰਹੇ ਹੋ?
ਅਸੀਂ ਤਿੰਨੇ ਭਰਾ ਕੰਮ ਕਰਕੇ ਨਾਲ ਬੱਚੇ ਵੀ ਲੱਗ ਜਾਂਦੇ ਨੇ ਜੀ, ਜਦੋਂ ਫ੍ਰੀ ਹੁੰਦੇ ਆ ਸਕੂਲ ਤੋਂ ਨਾਲ ਲੱਗ ਜਾਂਦੇ ਨੇ।
ਜੀ
ਉਸ ਤੋਂ ਬਾਅਦ ਅਸੀਂ ਇੱਕ ਬੰਦਾ ਪਰਮਾਨੈਂਟ ਸਾਡੇ ਨਾਲ ਰੱਖਿਆ ਹੋਇਆ ਸਾਲ ਵਾਸਤੇ, ਤੇ ਉਹਦੇ ਨਾਲ ਨਾਲ ਅਸੀਂ ਪਿੰਡ ਚੋਂ ਦੋ ਬੰਦੇ, ਤਿੰਨ ਬੰਦੇ, ਦੋ ਬੰਦੇ ਦਿਹਾੜੀਦਾਰ ਲਾ ਲੈਂਦੇ ਆ ਜੀ।
ਜੀ ਜੀ
ਉਸ ਤੋਂ ਬਾਅਦ ਜਦੋਂ ਕੰਮ ਆਉਂਦਾ ਤੁੜਾਈ ਤੇ, ਤੁੜਾਈ ਤੇ ਸਾਨੂੰ ਪਿੰਡ ਚੋਂ ਲੇਬਰ ਮਿਲ ਜਾਂਦੀ ਹੈ, ਜਨਾਨੀਆਂ ਆ ਜਾਂਦੀਆਂ ਪੰਜ ਸੱਤ ਪੰਜ ਸੱਤ ਦਸ ਜਨਾਨੀਆਂ ਤੱਕਣ ਤੁੜਾਈ ਵੇਲੇ ਸਾਡੇ ਕੋਲ ਆ ਜਾਂਦੀਆਂ ਜੀ।
ਜੀ।
ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਰੁਪਏ ਦਿਹਾੜੀ ਤੱਕਣ ਸਾਡੇ ਕੋਲ ਲੇਬਰ ਆ ਜਾਂਦੀ ਹੈ ਜੀ।
ਤੇ ਜਿਹੜੀ ਇਹ ਤੁਹਾਡੀ ਸਬਜ਼ੀ ਆ, ਇਹ ਆਰਗੈਨਿਕ ਤਿਆਰ ਹੁੰਦੀ ਆ ਜਾਂ ਤੁਸੀਂ ਪੈਸਟੀਸਾਈਡ ਵਰਤਦੇ ਹੋ?
ਅਸੀਂ ਇਹਨੂੰ ਸੱਠ ਸੱਤਰ ਪਰਸੈਂਟ ਤੱਕ ਤਾਂ ਆਰਗੈਨਿਕ ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ, ਕਿਉਂ ਇਹਨੂੰ ਆਦਮੀਆਂ ਨੇ, ਜਨਤਾ ਨੇ ਹੀ ਖਾਣਾ ਹੈ, ਬੰਦਿਆਂ ਨੇ ਖਾਣੀ ਹੈ ਜੀ।
ਜੀ
ਬਹੁਤ ਘੱਟ ਯੂਜ਼ ਕਰੀਦਾ ਵੀ ਜਦੋਂ ਸਾਡੇ ਹੱਥੋਂ ਬਾਹਰ ਹੋ ਜਾਏ ਕੰਮ, ਵੀ ਹੁਣ ਤਾਂ ਸਾਨੂੰ ਕੀਟਨਾਸ਼ਕ ਯੂਜ਼ ਕਰਨੇ ਹੀ ਪੈਣਗੇ, ਉਦੋਂ ਅਸੀਂ ਕਰਦੇ ਹਾਂ।
ਜੀ
ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਵੀ ਜਿਵੇਂ ਲੱਸੀ ਦਾ ਛਿੜਕਾਅ ਹੋ ਗਿਆ ਜੀ, ਹਲਦੀ ਦਾ, ਲੱਸੀ ਦਾ, ਇਹਨਾਂ ਚੀਜ਼ਾਂ ਦਾ ਛਿੜਕਾਅ ਕਰਕੇ ਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ ਅਸੀਂ।
ਜੀ। ਜਿਹੜੇ ਆਪਣੇ ਜ਼ਿਆਦਾਤਰ ਕਿਸਾਨ ਵੀਰ ਹੈ, ਉਹ ਕਣਕ ਝੋਨੇ ਦੇ ਫਸਲੀ ਚੱਕਰ ਵਿੱਚ ਫਸੇ ਹੋਏ ਹੈ, ਤੁਸੀਂ ਉਹਨਾਂ ਨੂੰ ਮੋਟੀਵੇਟ ਕਿੱਦਾਂ ਕਰੋਗੇ ਕਿ ਇਸ ਵੱਲ ਆਉਣ, ਇਹਦੇ 'ਚ ਮਿਹਨਤ ਕਿੰਨੀ ਹੈ, ਜਾਂ ਕਿਸਾਨ ਮਿਹਨਤ ਕਰਨੀ ਨਹੀਂ ਚਾਹੁੰਦਾਗਾ? ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਵੇਂ ਆਉਣ ਉਹ ਇੱਧਰ ਸਬਜ਼ੀ ਵਾਲੇ ਕਿੱਤੇ 'ਚ?
ਨਹੀਂ, ਇਸ 'ਚ ਵੱਡੇ ਜ਼ਿਮੀਂਦਾਰ ਨੂੰ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਉਹਦੇ ਕੋਲ ਇੰਨੀ ਵੱਡੀ ਖੇਤੀ ਹੈ, ਉਹ ਨਹੀਂ ਕਰ ਸਕਦਾ।
ਜੀ
ਲੇਕਿਨ ਜਿਹੜੇ ਛੋਟੇ ਕਿਸਾਨ ਨੇ, ਦੋ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਵਾਲੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਤਾਂ ਮੇਰਾ ਆਹੀ ਕਹਿਣਾ ਹੈ ਜੀ ਵੀ ਉਹ ਜਿਹੜੀਆਂ ਪੁਰਾਣੀਆਂ ਫਸਲਾਂ ਉਹਨਾਂ ਨੂੰ ਛੱਡ ਕੇ ਸਬਜ਼ੀ ਵਾਲੇ ਪਾਸੇ ਆਉਣ, ਨਾ ਕਿਤੇ ਦੂਜੇ ਪਾਸੇ ਭੱਜਣ, ਹੋਰ ਕੰਮਾਂ ਪਾਸੇ, ਦਿਹਾੜੀਆਂ ਪਾਸੇ ਜਾਣ, ਨਾ ਕਿਸੇ ਕੋਲ ਪ੍ਰਾਈਵੇਟ ਨੌਕਰੀਆਂ ਕਰਨ। ਜਿਹੜੀ ਆਪਦੀ ਖੇਤੀ ਉਹਨਾਂ ਕੋਲ ਦੋ ਕਿੱਲੇ, ਚਾਰ ਕਿੱਲੇ, ਪੰਜ ਕਿੱਲੇ ਹੈਗੀ, ਉਸ ਤੇ ਆਪਦੀ ਚੰਗੀ ਸਬਜ਼ੀ ਦੀ ਕਾਸ਼ਤ ਕਰਕੇ ਉਸ ਤੇ ਤੁਸੀਂ ਚੰਗਾ ਮੁਨਾਫਾ ਕਮਾ ਸਕਦੇ ਹੋ।
ਜੀ।
ਆਪ ਤਾਂ ਆਪਾਂ ਕਮਾ ਸਕਦੇ ਹਾਂ ਜੀ, ਉਹਦੇ ਨਾਲ ਆਪਾਂ ਚਾਰ ਬੰਦਿਆਂ ਨੂੰ ਹੋਰ ਵੀ ਰੁਜ਼ਗਾਰ ਦੇ ਸਕਦੇ ਹਾਂ ਜੀ।
ਹੋਰ ਤੁਸੀਂ ਕਿਸਾਨ ਵੀਰਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ?
ਬਸ ਸੁਨੇਹਾ ਤਾਂ ਹੀ ਦੇਣਾ ਚਾਹਾਂਗੇ ਜੀ ਵੀ ਆਪ ਕੰਮ ਕਰੋ, ਜਿੰਨਾ ਕੁ ਹੋ ਸਕਦਾ ਹੱਥੀਂ ਕੰਮ ਕਰੋ, ਮਿਹਨਤ ਕਰੋ, ਦੂਜਿਆਂ ਦੇ ਭਰੋਸੇ ਨਾ ਛੱਡੋ। ਅੱਜ ਕੱਲ੍ਹ ਜੱਟਾਂ ਦੇ ਕੀ ਹੁੰਦਾ ਜੀ, ਜ਼ਿਆਦਾਤਰ ਭਈਏ ਰੱਖੇ ਹੋਏ ਐ, ਭਈਆਂ ਨੂੰ ਕਹਿੰਦਾ ਤੂੰ ਜਾ ਪਾਣੀ ਲਾਇਆ, ਤੂੰ ਖੇਤੀ ਸੰਭਾਲ ਲੈ। ਆਪ ਉਹਨਾਂ ਚਿੱਟੇ ਪਾ ਕੇ ਇੱਧਰ ਘੁੰਮਣਾ ਉੱਧਰ ਘੁੰਮਣਾ ਨਹੀਂ ਜੀ, ਉਹ ਉਸ ਪਾਸਾ ਛੱਡ ਕੇ ਆਪ ਧਿਆਨ ਦਿਓ, ਆਪਦੀ ਖੇਤੀ ਆਪ ਸੰਭਾਲੋ। ਖੇਤੀ ਜਿਹੜੀ ਹੁੰਦੀ ਹੈ ਆਪਣੀ ਮਾਂ ਹੁੰਦੀ ਹੈ ਜੀ, ਉਹਨਾਂ ਆਪਾਂ ਨੂੰ ਰੁਜ਼ਗਾਰ ਦੇਣਾ ਹੈਗਾ, ਉਹਨੂੰ ਸੰਭਾਲੋ ਜੀ।
ਸਰਕਾਰ ਤੋਂ ਤੁਹਾਡੀ ਕੀ ਮੰਗ ਹੈ ਜੀ?
ਸਰਕਾਰ ਤੋਂ ਸਾਡੀ ਇੱਕੋ ਮੰਗ ਹੈ ਜੀ ਵੀ ਸਾਨੂੰ ਟਾਈਮ ਟਾਈਮ ਤੇ ਸਾਡੀਆਂ ਫਸਲਾਂ ਵਾਸਤੇ ਜਿਹੜੀ ਸਾਨੂੰ ਰੇਹ ਸਪਰੇ ਜਿਹੜੀ ਚਾਹੀਦੀ ਹੈ ਉਹ ਸਾਨੂੰ ਪੂਰੀ ਕਰਾਉਣ।
ਹੂੰ
ਹੁਣ ਪਿਛਲੇ ਦਿਨੀ ਸਾਨੂੰ ਡੀਏਪੀ ਨਹੀਂ ਮਿਲੀ ਜੀ।
ਹੂੰ
ਡੀਏਪੀ ਪਿੱਛੇ ਜ਼ਿਮੀਂਦਾਰ ਆਏ ਪਾਗਲ ਹੋਇਆ ਰਿਹਾ, ਜਿਵੇਂ ਚੋਰੀ ਕਰਕੇ ਆਪਾਂ ਲਿਆਣੀ ਹੋਵੇ ਜਾਂ ਆਪਾਂ ਨੂੰ ਕਿਸੇ ਛਿੰਨਾ ਚਪਟੀ ਕਰਕੇ ਲਿਆਣੀ ਹੋਵੇ।
ਵੀ ਵੀ ਜਿਹੜੀਆਂ ਖਾਦਾਂ ਨੇ, ਜਿਹੜੀਆਂ ਜ਼ਰੂਰਤ ਜ਼ਰੂਰੀ ਖਾਦਾਂ ਨੇ, ਉਹ ਮੌਕੇ ਸਿਰ ਟਾਈਮ ਸਿਰ ਸਰਕਾਰ ਤੁਹਾਨੂੰ ਦਿੰਦੀ ਰਵੇ।
ਜਿਹੜੀ ਜ਼ਰੂਰੀ ਚੀਜ਼ਾਂ ਨੇ, ਹਾਂਜੀ, ਟਾਈਮ ਸਿਰ ਪਹੁੰਚਣ ਨਹੀਂ।
ਤੇ ਪੋਲੀਥੀਨ ਤੁਸੀਂ ਪੋਲੀਥੀਨ 'ਚ ਖੇਤੀ ਕਰ ਰਹੇ ਹੋ, ਪੋਲੀ ਹਾਊਸ 'ਚ ਖੇਤੀ ਤੁਸੀਂ ਕਹਿੰਦੇ ਹੋ ਕਰ ਤਾਂ ਸਕਦਾ ਜ਼ਿਮੀਂਦਾਰ, ਮਹਿੰਗਾ ਪੈਂਦਾ, ਤੁਹਾਨੂੰ ਮਹਿੰਗਾ ਪੈਂਦਾ।
ਤੇ ਮਹਿੰਗਾ ਪੈਂਦਾ ਜੀ।
ਕੀ ਉਹ ਸਰਕਾਰ ਤੋਂ ਤੁਸੀਂ ਮੰਗ ਕਰਦੇ ਹੋ ਸਬਸਿਡੀ ਦੀ ਜਾਂ ਕੁਛ ਹੋਰ?
ਹਾਂਜੀ, ਇਹ ਗੱਲ ਮੈਂ ਤੁਹਾਨੂੰ ਕਹਿਣੀ ਚਾਹਾਂਗਾ, ਮੈਂ ਦੂਜੀਆਂ ਸਟੇਟਾਂ ਜਿਵੇਂ ਨਾਲ ਦੀਆਂ ਸਟੇਟਾਂ ਉਹਨਾਂ ਦਾ ਸੁਣਿਆ ਸੀ ਵੀ ਉਹਨਾਂ ਨੂੰ ਜਿਹੜੇ ਪੋਲੀਥੀਨ ਜਿਹੜਾ ਅਸੀਂ ਲਾਇਆ ਹੈ, ਉਸ ਪੋਲੀਥੀਨ ਤੇ ਉਹਨਾਂ ਨੂੰ ਸਬਸਿਡੀ ਮਿਲਦੀ ਹੈ।
ਜੀ ਜੀ
ਜੇ ਜੋ ਅਸੈਸਰੀ ਸਾਡੀ ਅਸੀਂ ਲਾਈ ਹੈ ਖੇਤ 'ਚ, ਜਿਵੇਂ ਅਸੀਂ ਕਰੇਲਾ ਹੈ, ਅਗੇਰਾ ਵਗੈਰਾ ਸਬਜ਼ੀਆਂ ਹੈ, ਟਮਾਟਰ ਲਗਾਣੇ, ਉਹਨਾਂ ਵਾਸਤੇ ਸਾਨੂੰ ਬਾਂਸ ਦੀ ਲੋੜ ਪੈਂਦੀ ਹੈ।
ਜੀ ਜੀ
ਤੇ ਨਾਲ ਦੀਆਂ ਸਟੇਟਾਂ 'ਚ ਕਿਸਾਨਾਂ ਨੂੰ ਉਹਦੀ ਸਬਸਿਡੀ ਮਿਲਦੀ ਹੈ।
ਜੀ
ਇਹ ਚੀਜ਼ਾਂ ਅਸੀਂ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਨੂੰ ਮਿਲਣ। ਤੇ ਜਿਹੜੇ ਸੰਜ ਹੈਗੇ, ਛੋਟੇ ਸੰਜ ਹੈਗੇ, ਵੱਡੇ ਸੰਜ ਹੈ, ਜਿਹੜੀਆਂ ਮਸ਼ੀਨਾਂ ਹੈ, ਉਹਨਾਂ ਤੇ ਸਾਨੂੰ ਸਬਸਿਡੀ ਮਿਲੇ।
ਜੀ। ਤਾਂ ਤੁਸੀਂ ਦਿਖਾਇਆ ਕਿ ਦੇਸੀ ਟਮਾਟਰ ਲਾਇਆ ਹੈ, ਟਮਾਟਰ ਫਿਰ ਹੁਣ ਸ਼ੁਰੂ ਹੋ ਗਿਆ, ਉਹਦੇ ਤੇ ਕੋਰ।
ਹਾਂਜੀ, ਨਹੀਂ ਅਜੇ ਤੱਕ ਅਸੀਂ ਲਾਇਆ ਹੈ ਜ਼ਮੀਨ 'ਚ, ਤੇ ਕੋਰੇ ਤੋਂ ਬਚਾਉਣ ਵਾਸਤੇ ਹੀ ਇਹ ਪੋਲੀਥੀਨ ਵਗੈਰਾ ਲਗਾਇਆ ਹੈ ਅਸੀਂ, ਤੇ ਇਹਦੀ ਸਟਾਰਟਿੰਗ ਹੋਏਗੀ ਜੀ ਅਪ੍ਰੈਲ ਮਹੀਨੇ 'ਚ ਜਾ ਕੇ।
ਜੀ ਜੀ। ਕੁੱਲ ਮਿਲਾ ਕੇ ਕਿੰਨੀਆਂ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਹੋ ਇਸ ਟਾਈਮ ਤੁਸੀਂ?
ਅਸੀਂ ਜਿਵੇਂ ਟਮਾਟਰ, ਸ਼ਿਮਲਾ ਮਿਰਚ ਤੇ ਹਰੀ ਮਿਰਚ ਹੋ ਗਈ, ਉਸ ਤੋਂ ਬਾਅਦ ਗੋਭੀ, ਬੈਂਗਣ ਬੈਂਗਣੀ ਹੋ ਗਿਆ, ਇਹਨਾਂ ਚੀਜ਼ਾਂ ਦੀ ਅਸੀਂ ਹਰਾ ਪਿਆਜ਼, ਮਟਰ, ਇਹਨਾਂ ਦੀ ਕਾਸ਼ਤ ਅਸੀਂ ਆਪਦੇ ਖੇਤ 'ਚ ਕਰਦੇ ਹਾਂ ਜੀ।
ਜੀ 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 ਜੀ। ਕੁਛ ਆਖਰੀ ਸਵਾਲ ਮੇਰੇ, ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ ਜਾਂਦੇ ਜਾਂਦੇ, ਤੇ ਸਰਕਾਰ ਤੱਕ, ਸਰਕਾਰ ਤੋਂ ਤੁਹਾਨੂੰ ਕੀ ਆਸਾਂ ਉਮੀਦਾਂ ਨੇ?
ਸਰਕਾਰ ਤੋਂ ਆਸਾਂ ਉਮੀਦਾਂ ਤਾਂ ਅਸੀਂ ਆਹੀ ਕਰ ਸਕਦੇ ਹਾਂ ਵੀ ਸਾਨੂੰ ਟਾਈਮੋ ਟਾਈਮ ਮਿਲਦਾ ਰਹੇ, ਜੋ ਖਾਦ, ਪੈਸਟੀਸਾਈਡ ਵਗੈਰਾ, ਸਪਰੇਵਾਂ, ਖਾਦਾਂ ਵਧੀਆ ਮਿਲਦੀਆਂ ਰਹਿਣ ਸਾਨੂੰ, ਵੀ ਅਸੀਂ ਔਖੇ ਨਾ ਹੋਈਏ।
ਪੈਸਟੀਸਾਈਡ ਮਿਲਦੇ ਰਹੇ।
ਹੁਣ ਪਿਛਲੇ ਦਿਨੇ ਅਸੀਂ ਤੁਹਾਨੂੰ ਗੱਲ ਪਹਿਲਾਂ ਹੀ ਕੀਤੀ ਸੀ, ਖਾਦ ਪਿੱਛੇ ਅਸੀਂ ਬੜੇ ਪਰੇਸ਼ਾਨ ਹੋਏ ਹਾਂ, ਮਗਰ ਮਗਰ ਫਿਰ ਫਿਰ ਕੇ ਅੱਜ ਇੱਥੇ ਟਰੱਕ ਲੱਗਣਾ ਜੀ, ਅੱਜ ਉੱਥੇ ਟਰੱਕ ਲੱਗਣਾ ਜੀ, ਤੁਸੀਂ ਇੱਥੇ ਜਾਓ, ਅੱਜ ਉੱਥੇ ਜਾਓ।
ਅਸੀਂ ਤੁਹਾਡੇ ਫਾਜ਼ਿਲਕਾ ਜ਼ਿਲ੍ਹੇ 'ਚ ਹਾਂ, ਕਿੰਨੂ ਦਾ ਕਾਫੀ ਗੜ੍ਹ ਮੰਨਿਆ ਜਾਂਦਾ ਸੀ, ਕੈਲੀਫੋਰਨੀਆ ਕਿਹਾ ਜਾਂਦਾ ਸੀ, ਹੁਣ ਬਹੁਤ ਘਟ ਰਹੀ ਆ ਕਾਸ਼ਤ ਕਿੰਨੂ ਦੀ, ਬਾਗ ਵੀ ਪੱਟੇ ਜਾ ਰਹੇ ਆ, ਉਹਨਾਂ ਦਾ ਕੀ ਕਾਰਨ ਹੈ?
ਹਾਂਜੀ, ਕਾਸ਼ਤ ਉਹਨਾਂ ਦਾ ਕਾਰਨ ਇਹ ਸੀ ਵੀ ਜਿਹੜਾ ਥੱਲੜਾ ਪਾਣੀ ਸੀਗਾ ਉਹ ਬਹੁਤ ਜ਼ਿਆਦਾ ਉੱਪਰ ਆਣ ਕਰਕੇ ਬੂਟੇ ਉਹਦੇ ਖਰਾਬ ਹੋ ਗਏ ਬਾਗਾਂ ਦੇ, ਜਿਹਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੇਬਰ ਦਾ ਵੀ ਨੁਕਸਾਨ, ਲੇਬਰ ਨੂੰ ਵੀ ਬਹੁਤ ਨੁਕਸਾਨ ਹੋਇਆ ਜੀ।
ਹੂੰ ਜੀ ਜੀ
ਜਦੋਂ ਬਾਗ ਸੀਗੇ ਤਾਂ ਵਿਚਾਰੀ ਲੇਬਰ ਸੀ, ਉਹਨੂੰ ਬੜਾ ਕੰਮ ਮਿਲਿਆ ਸੀ, ਉਹਨਾਂ ਨੂੰ ਅੱਛਾ ਰੋਜ਼ਗਾਰ ਮਿਲਿਆ ਸੀ, ਕੋਈ ਕਟਾਈ ਕਰਨ ਵਾਲਾ ਸੀ, ਕੋਈ ਤੁੜਾਈ ਕਰਨ ਵਾਲਾ ਸੀ, ਤੇ ਜ਼ਿਮੀਂਦਾਰ ਦਾ ਤਾਂ ਨੁਕਸਾਨ ਹੋਇਆ ਜੀ, ਨਾਲ ਲੇਬਰ ਦਾ ਵੀ ਬੜਾ ਨੁਕਸਾਨ ਹੋਇਆ, ਬਾਗਾਂ ਦਾ ਨੁਕਸਾਨ ਹੋਣ ਕਰਕੇ ਜੀ।
ਹੂੰ ਜੀ ਜੀ ਧੰਨਵਾਦ। ਇਹ ਸਨ ਆਪਣੇ ਨਾਲ ਕ੍ਰਿਸ਼ਨ ਲਾਲ ਜੀ ਡੰਗਰਖੇੜਾ ਤੋਂ, ਜੋ ਕਿ ਸਬਜ਼ੀ ਦੀ ਕਾਸ਼ਤ ਆਪਣੇ ਹੀ ਪੁਸ਼ਤੈਨੀ ਜ਼ਮੀਨ ਤੇ ਆਪਦੇ ਭਰਾਵਾਂ ਨਾਲ ਰਲ ਕੇ ਕਰ ਰਹੇ ਨੇ, ਰੁਜ਼ਗਾਰ ਚਲਾ ਰਹੇ ਨੇ, ਆਪਣਾ ਘਰ ਚਲਾ ਰਹੇ ਨੇ, ਨਾਲ ਹੀ ਪਿੰਡ ਦੇ ਉਹਨਾਂ ਕਈ ਲੋਕਾਂ ਦਾ ਘਰ ਚਲਾ ਰਹੇ ਨੇ ਜੋ ਕਿ ਮਿਹਨਤ ਕਰਦੇ ਨੇ ਇਹਨਾਂ ਦੇ ਖੇਤਾਂ 'ਚ ਆ ਕੇ। ਤਾਂ ਤੁਸੀਂ ਦੇਖਦੇ ਰਹੋ ਸਾਡਾ ਚੈਨਲ ਦਾ Postmail. ਧੰਨਵਾਦ।